ਇੱਥੇ ਇਕੱਠੇ ਹੋਏ ਜੀ ਅੱਜ ਅਸੀਂ ਪਿੰਡ ਬਡਾਲੀ ਪਿੰਡ ਪਪਰਾਲੀ ਪਿੰਡ ਧਿਆਨਪਰਾ ਆਪਣਾ ਬਨ ਮਾਜਰਾ ਬਬਨਾੜਾ ਠੰਗਰਾਲੀ ਸਾਰੇ ਹੀ ਤਕਰੀਬਨ ਕਰਾਲੀ ਜਿਹੜੇ ਜਿਹੜੇ ਵੀਰਾਂ ਨੂੰ ਤਕਰੀਬਨ ਸਾੜੇ ਇਲਾਕੇ ਨੂੰ ਜਿਹੜਾ ਕਰਾਲੀ ਸ਼ਹਿਰ ਹੈ ਮੁਹਾਲੀ ਦੇ ਵਿੱਚ ਪੈਂਦਾ ਹੈ ਤਕਰੀਬਨ ਕਰਾਲੀ ਦੇ ਨਾਲ ਲੱਗਦੇ ਚਨਾਲੋਂ ਵਗੈਰਾ ਉੱਪਰਲੇ ਵੀ ਕਈ ਪਿੰਡਾਂ ਦਾ ਪਾਣੀ ਜਿਹੜਾ ਅੱਜ ਇਕੱਠਾ ਹੋ ਗਿਆ ਜਦੋਂ ਵੀ ਮੀਂਹ ਪੈਂਦਾ ਹੈ ਤਕਰੀਬਨ ਸਾੜੇ ਅੱਠ ਪਿੰਡ ਪਿੰਡਾਂ ਦੀਆਂ ਫਸਲਾਂ ਨੂੰ ਬਿਲਕੁਲ ਹੀ ਤਬਾਹ ਕਰ ਰਿਹਾ ਹੈ ਉਸਦੇ ਬਾਵਤ ਅੱਜ ਆਪਣੇ ਸਾਰੇ ਇਲਾਕੇ ਚੋਂ ਵੀ ਆ ਕੇ ਇੱਥੇ ਇਕੱਠੇ ਹੋਏ ਆ ਮੌਕਾ ਦੇਖਿਆ ਹੈ ਤੁਹਾਨੂੰ ਦਿਖਾਇਆ মিডিਆ ਕਰਮਚਾਰੀ ਨੂੰ ਤਕਰੀਬਨ ਅੱਜ ਤੋਂ ਅਸੀਂ 2 ਮਹੀਨੇ ਪਹਿਲਾਂ 22/7 ਨੂੰ ਇਹ ਸਾਰੀ ਐਪਲੀਕੇਸ਼ਨ ਆਪਣੇ ਵਿਭਾਗ ਨੂੰ ਗगन ਮੋਹਨ ਮੋਹਰ ਮਾਰ ਆਪਣੇ ਐਮ ਐਲ ਏ ਜੀ ਨੂੰ ਉਹਨਾਂ ਨੂੰ ਵੀ ਮਿਲੇ ਤੇ ਉਸ ਤੋਂ ਬਾਅਦ ਜਿਹੜੀ ਕਰਾਲੀ ਦੇ ਈਓ ਸਾਹਿਬ ਜੈ ਜੀ ਸਾਹਿਬ ਉਹਨਾਂ ਨੂੰ ਵੀ ਮੌਕਾ ਦਿਖਾਇਆ ਸਾਰਾ ਹੀ ਤੇ ਉਹਨਾਂ ਨੇ ਮੰਨਿਆ ਵੀ ਹਾਂ ਵਾਕਈ ਇਹ ਪਾਣੀ ਦਾ ਹੱਲ ਕੀਤਾ ਜਾਊਗਾ ਕਿਉਂਕਿ ਇਸ ਪਾਣੀ ਨੇ ਜਿਹੜਾ ਆਉਂਦਾ ਭੁਵੀਖੇ ਸਾਡਾ ਉਹ ਤਕਰੀਬਨ ਕਈ ਹਜ਼ਾਰ ਏਕੜ ਜਿਹੜੀ ਮੇਰੇ ਕਾਲਚੇ ਧਰਤੀ ਆ ਉਹ ਬੰਜਰ ਬਣਾ ਦੇਣੀ ਸਾਡੀ ਖਤਮ ਹੋ ਜਾਣੀ ਕਿਉਂਕਿ ਫਸਲ ਕਣਕਾਂ ਵੀ ਮਾਰ ਚੁੱਕੀਆਂ ਐ ਜੀਰੀ ਵੀ ਅੱਜ ਤਕਰੀਬਨ ਇਸ ਪਾਣੀ ਦੀ ਬਦੌਲਤ ਸਾਡੀ 50% ਨੁਕਸਾਨੀ ਜਾ ਚੁੱਕੀ ਐ ਸੋ ਸਬਾਬਤ ਅਸੀਂ ਅੱਜ ਇਕੱਠੇ ਹੋਏ ਆ ਇਹ ਕਹਦਾ ਜੀ ਪਾਣੀ ਕਿਉਂ ਮਾਰਿਆ ਇਹ ਜੀ ਤੇ ਅੱਜ ਜਾ ਕਿੱਥੇ ਇਹ ਦੇਖੋ ਜੀ ਜਿਹੜਾ ਇਹ ਕਰਾਲੀ ਦੇ ਵਿੱਚ ਸੀਵਰੇਜ ਪਈ ਆ ਨਾ ਇਹ ਸਾੜੀ ਆ ਪਿਛਲੀਆਂ ਸਰਕਾਰਾਂ ਦਾ ਫੇਲਿਅਰ ਹੈ ਵੀ ਜਿਹੜਾ ਸੀਵਰੇਜ ਸਿਸਟਮ ਬਿਲਕੁਲ ਇਹ ਉਹਦਾ ਨਕਸ਼ਾ ਗਲਤ ਬਣਾਇਆ ਗਿਆ ਏ ਪਤਾ ਨਹੀਂ ਉਹਦੇ ਵਿੱਚ ਮਿਲੀਭੁਗਤ ਹੋਈ ਆ ਕਿੰਨੇ ਪੈਸੇ ਖਾਦੇ ਕੀ ਹੋਇਆ ਏ ਸਾਰਾ ਸੀਵਰੇਜ ਤੁਸੀਂ ਦੇਖੋ ਕਰਾਲੀ ਦਾ ਸਾਰਾ ਸੀਵਰੇਜ ਜਦੋਂ ਉੱਪਰੋਂ ਦੀ ਘੁੰਮੀਆਂ ਪਾਈਪਲਾਈਨਾਂ ਅਨਵਾਰ ਨੂੰ ਲਿਆ ਕੇ ਫੇਰ ਇਹਨਾਂ ਨੇ 2 ਕਿਲੋਮੀਟਰ ਉੱਪਰ ਨੂੰ ਲੈ ਗਏ ਉਹ ਪ੍ਰੋਪਰ ਸੀਵਰੇਜ ਚੱਲ ਨਹੀਂ ਰਹੀ ਤੇ ਉੱਤੋਂ ਕਰਾਲੀ ਦੇ ਵਿੱਚ ਪਿਛਲੇ ਚਨਾਲੋ ਪਿੰਡਾ ਵੱਡਾ ਉਹ ਵੀ ਸ਼ਹਿਰ ਵਾਗ ਰਹੀ ਆ ਉਸ ਤੋਂ ਬਾਅਦ ਝੰਕੜਾ ਹੋਰ ਨਗਰ ਦਾ ਪਿਛਲੇ ਦਾ ਪਾਣੀ ਆ ਬਾਈਪਾਸ ਬਣਨ ਦੇ ਕਾਰਨ ਸਾਰਾ ਹੀ ਪਾਣੀ ਤਕਰੀਬਨ ਇੱਥੇ ਇਕੱਠਾ ਹੋ ਕੇ ਜੋ ਫਿਰ ਇੱਧਰੋਂ ਧੱਕ ਮਾਰਦਾ ਸਾਡੇ ਪਿੰਡਾਂ ਵੱਲੀ ਤੁਸੀਂ ਗੱਲਬਾਤ ਕੀਤੀ ਸੀ ਅਧਿਕਾਰੀਆਂ ਦੇ ਨਾਲ ਅਧਿਕਾਰੀਆਂ ਨੇ ਤੁਹਾਨੂੰ ਕੀ ਕਿਹਾ ਸੀ ਦੇਖੋ ਅਧਿਕਾਰੀਆਂ ਨੇ ਚਿੱਠੀਆਂ ਘੜ ਤੁੱਤੀਆਂ ਇਹਦੇ ਬਾਬਤ ਉਹ ਕਹਿੰਦੇ ਵੀ ਅਸੀਂ ਨਕਸ਼ਾ ਤਿਆਰ ਕਰ ਰਹੇ ਹਾਂ ਜਲਦੀ ਫਿਰ ਨਕਸ਼ਾ ਤਿਆਰ ਕਰਕੇ ਜਿਸ ਤਰ੍ਹਾਂ ਵੀ ਅੱਗੇ ਪ੍ਰੋਪਰ ਕਾਰਵਾਈ ਹੋਊਗੀ ਉਹ ਕਰਾਵਾਂਗੇ ਲੇਕਿਨ ਪ੍ਰੋਬਲਮ ਇੱਥੇ ਹੁੰਦੀ ਵੀ ਸਾਨੂੰ 2 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਤੇ ਹੁਣ ਅਸੀਂ ਜਿਆਦਾ ਕਿੰਨੀ ਕਬੇਟ ਕਰਾਂਗੇ ਅੱਜ ਫੇਰ ਤੁਸੀਂ ਦੇਖੋ ਵੀ ਭਾਰੀ ਬਰਸਾਤ ਹੋਣ ਦੇ ਕਾਰਨ ਉਹੀ ਪ੍ਰੋਬਲਮ ਹੈ ਵੀ ਪਾਣੀ ਫੇਰ ਉਸੇ ਤਰ੍ਹਾਂ ਚੱਲ ਪਿਆ ਲੇਕਿਨ ਜਦੋਂ ਇਹਨਾਂ ਦਾ ਇਹ ਬਾਈਪਾਸ ਬਣਿਆ ਉਦੋਂ ਹੀ ਜਿਹੜਾ ਕਰਾਲੀ ਦੀ ਮਿਊਸਪਲ ਕਮੇਟੀ ਇਹਨਾਂ ਨੂੰ ਚਾਹੀਦਾ ਸੀ ਵੀ ਇਹ ਕਰਾਲੀ ਤੇ ਪਾਣੀ ਦਾ ਬਕਾਇਦਾ ਪ੍ਰਬੰਧ ਕਰਾਉਂਦੇ ਇੱਥੋਂ ਲਾਗੇ ਬਕਾਇਦਾ ਪਾਈਪਲਾਈਨ ਪਾ ਕੇ ਜਾਂ ਸੀਵਰੇਜ ਬਣਾ ਕੇ ਜਿਸ ਤਰ੍ਹਾਂ ਵੀ ਹੈ ਲਾਗੇ ਇਥੋਂ 1.5-2 ਕਿਲੋਮੀਟਰ ਤੇ ਨਦੀ ਹੈ ਜਿਸ ਦੇ ਵਿੱਚ ਇਹਨਾਂ ਨੇ ਆਪਦਾ ਪਾਣੀ ਗੇਰਿਆ ਬਾਏ ਸੋ ਜੇ ਇੱਥੋਂ ਦੀ ਬਣਦਾ ਪਕਾਇਦਾ ਸਿਸਟਮ ਦੇ ਥਰੂ ਬਣਦਾ ਤਾਂ ਇਹ ਪ੍ਰੋਪਰ ਹੱਲ ਬਣਦਾ ਸੀ ਲੇਕਿਨ ਹੁਣ ਅਸੀਂ ਤੰਗ ਆ ਚੁੱਕੇ ਹਾਂ ਅਸੀਂ ਸੋਚਿਆ ਵੀ ਅਸੀਂ ਮੇਰੇ ਖਿਆਲ ਚ ਕੱਲ ਨੂੰ ਅਸੀਂ ਵਿਚਾਰ ਕਰਕੇ ਪਰਸੋਂ ਨੂੰ ਅਸੀਂ ਰੋਡ ਜਾਮ ਕਰਾਂਗੇ ਅਸੀਂ ਸਖਤ ਚੇਤਾਵਨੀ ਦਿੰਨੇ ਪ੍ਰਸ਼ਾਸਨ ਨੂੰ ਵੀ ਅਤੇ ਮੌਜੂਦਾ ਸਰਕਾਰ ਨੂੰ ਵੀ ਵੀ ਸਾਡੇ 7-8 ਪਿੰਡਾਂ ਦਾ ਬਿਲਕੁਲ ਇਹ ਨੁਕਸਾਨ ਇਹ ਪਾਣੀ ਕਰ ਰਿਹਾ ਹੈ ਇਹਦਾ ਪ੍ਰੋਪਰ ਜਲਦੀ ਤੋਂ ਜਲ ਹੱਲ ਦਾ ਹੱਲ ਕੱਢਿਆ ਜਾਵੇ ਜੇ ਬਕਾਇਦਾ ਇਹਦਾ ਹੱਲ ਨਹੀਂ ਨਿਕਲਦਾ ਚਾਹੇ ਧਰਨਾ ਫਿਰ ਉਹ ਸਾਡਾ ਪੱਕੇ ਤੌਰ ਪਰ ਲੱਗੇ ਅਸੀਂ ਪੈਸੇ 1 ਘੰਟੇ ਬਾਅਦ ਤੇ ਪਰਸੋਂ ਨੂੰ ਆਪਣਾ ਰੋਡ ਜਾਮ ਕਰਾਂਗੇ ਜੀ ਸੁਪਿੰਦਰ ਸਿੰਘ ਹੈ ਜੀ ਅੱਜ ਇੱਥੇ ਕਿੱਥੇ ਹੋਇਓ ਕੀ ਕਾਰਨ ਕੀ ਹੈ ਜੀ ਇੱਥੇ ਤਾਂ ਜੀ ਪਾਣੀ ਕਰਕੇ ਹੋਇਆ ਪਾਣੀ ਇਨਸਾਨ ਕਰਨ ਦਾ ਪਹਿਲਾ ਕਣਕ ਵੀ ਨਹੀਂ ਪਿਛਲੇ ਸਾਲ ਜੀ ਦੀ ਨਹੀਂ ਹੋਈ ਅੱਜ ਕਿ ਵੀ ਜੀ ਡੁੱਬ ਗਈ ਹਾਂ ਜੀ ਹੁਣ ਪੱਕੀ ਜੀ ਹੈ ਪੱਕੀ ਖੜੀ ਹੈ ਜੀ ਹਾਂ ਮੈਂ ਬਰਿੰਦਰ ਸਿੰਘ ਪਿੰਡ ਬੋਂਨਾੜਾ ਜੀ ਸਾਡਾ ਸਾਡੇ ਤਾਂ 3 ਤੋਂ 4 ਪਿੰਡ ਜਿਵੇਂ ਰੇਸ਼ਾਂ ਫਿੰਗੀ ਨੇ ਦੱਸਿਆ ਬਿਲਕੁਲ ਪਾਣੀ ਦੀ ਚਪੇਟ ਦੇ ਵਿੱਚ ਆ ਤੇ ਬਰਸਾਤੀ ਪਾਣੀ ਦੇ ਨਾਲ ਨਾਲ ਜਿਹੜਾ ਸ਼ਹਿਰ ਦਾ ਪਾਣੀ ਆ ਉਹਦੇ ਨਾਲ ਸਾਡੇ 4-5 ਪਿੰਡਾਂ ਦੀ ਫਸਲ ਬਿਲਕੁਲ ਤਬਾਹ ਹੋ ਚੁੱਕੀ ਹੈ ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਪਾਣੀ ਦਾ ਜਲਦ ਤੋਂ ਜਲਦ ਕੋਈ ਹੱਲ ਕੀਤਾ ਜਾਵੇ ਨਹੀਂ ਤਾਂ ਸਾਨੂੰ ਮਨਜ਼ੂਰ ਕੋਈ ਧਰਨਾ ਪ੍ਰਦਰਸ਼ਨ ਕਰਨਾ ਪਊਗਾ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਸਾਡੇ ਫਸਲਾਂ ਦਾ ਹਾਲ ਦੇਖਿਆ ਜਾਵੇ ਕਣਕ ਸਾਡੇ ਬਿਲਕੁਲ ਮਰ ਗਈ ਸਾਡੇ ਪਿੰਡ ਦੇ ਵਿੱਚ ਵੀ ਪਾਣੀ ਐਂਟਰ ਹੋ ਚੁੱਕਿਆ ਹੈ ਧਿਆਨ ਪਰੇ ਤੋਂ ਰੇਲਵੇ ਲਾਈਨ ਦੇ ਨਾਲ-ਨਾਲ ਪਾਣੀ ਜਾਂਦਾ ਉਹ ਸਾਰਾ ਪਾਣੀ ਸਾਡੇ ਪਿੰਡ ਬਹੁਣਾੜੇ ਦੇ ਵਿੱਚ ਐਂਟਰ ਹੋ ਕੇ ਪਾਣੀ ਉੱਥੇ ਖੜ ਜਾਂਦਾ ਕੋਈ ਅੱਗੇ ਪਾਣੀ ਦਾ ਨਿਕਾਸੀ ਨਹੀਂ ਹੈਗਾ ਸੋ ਪਾਣੀ ਦੀ ਜੜ ਇਹ ਆ ਇਹ ਬਾਈਪਾਸ ਦੇ ਨਾਲ ਸ਼ਹਿਰ ਦਾ ਪਾਣੀ ਹੈ ਇਹੀ ਪਾਣੀ ਅੱਗੇ ਜਾਂਦਾ ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਪਾਣੀ ਦਾ ਕੋਈ ਪੱਕਾ ਹੱਲ ਕੀਤਾ ਜਾਵੇ ਜੇਕਰ ਇਹ ਪਾਣੀ ਜਿਹਦੇ ਤੁਸੀਂ ਕਹਿ ਰਹੇ ਹੋ ਨਦੀ ਦੇ ਵਿੱਚ ਗੇਰਿਆ ਜਾਂਦਾ ਫਿਰ ਇਹ ਸਮੱਸਿਆ ਦਾ ਹੱਲ ਹੋ ਜੂਗਾ ਜੀ ਬਿਲਕੁਲ ਜੀ 100% ਪਾਣੀ ਦਾ ਹੱਲ ਹੋ ਜੂਗਾ ਕਿਉਂਕਿ ਫਿਰ ਖੇਤਾਂ ਖੇਤਾਂ ਦਾ ਪਾਣੀ ਰਹਿ ਜੂਗਾ ਕਿਉਂਕਿ ਜੋ ਖੇਤਾਂ ਦੇ ਵਿੱਚ ਬਰਸਾਤ ਹੁੰਦੀ ਆ ਇੰਨਾ ਖੇਤ ਪਾਣੀ ਚੱਲ ਸਕਦੇ ਆ ਰੀਚਾਰਜ ਹੋ ਸਕਦਾ ਪਾਣੀ ਕਿਉਂਕਿ ਜਦੋਂ ਪਾਣੀ ਜਿਵੇਂ ਹੁਕਰਾਲੀ 2000 ਏਕੜ ਦਾ ਸ਼ਹਿਰ ਆ 2000 ਏਕੜ ਪੱਕਾ ਹੈ ਉਹ ਸਾਰਾ ਪਾਣੀ ਨੀਵੇਂ ਪਾਸੇ ਨੂੰ ਚਲੇ ਜਾਣਾ ਹੈ ਠੀਕ ਆ ਉਹ ਪਾਣੀ 2000 ਏਕੜ ਦਾ ਪਾਣੀ ਤੁਸੀਂ ਦੇਖ ਲਓ ਕਿੰਨਾ ਪਾਣੀ ਤੇ ਉਹ ਲੈਵਲ ਵੱਧ ਜਾਣਾ ਖੇਤਾਂ ਦੇ ਵਿੱਚ ਸਾਡੇ ਮਤਲਬ ਫਸਲਾਂ ਦੇ ਸਿਰਫ ਛਿੱਟੇ ਛਿੱਟੇ ਇਸ ਟਾਈਮ ਦਿਖ ਰਹੇ ਆ ਜੇ ਖੁਦਾ ਕਹਤਾ ਹਵਾ ਜ਼ਿਆਦਾ ਤੇਜ਼ ਚੱਲ ਜਾਂਦੀ ਫਾਟੀ ਫਸਲ ਗਿਰ ਕੇ ਪਾਣੀ ਦੇ ਵਿੱਚ ਬਿਲਕੁਲ ਤਬਾਹ ਹੋ ਜਾਣੀ ਸੀ ਚਲੋ ਫਿਰ ਵੀ ਬਚਾਓ ਆ ਪਰਮਾਤਮਾ ਦੇ ਗੰਨੇ ਦਾ ਸਾਡੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਗੰਨੇ ਦੀਆਂ ਫਸਲਾਂ ਸਾਡੀਆਂ ਬਿਲਕੁਲ ਬਰਬਾਦ ਹੋ ਚੁੱਕੀਆਂ ਹੈ ਫੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡਾ ਇਹ ਮਸਲਾ ਜ਼ਰੂਰ ਹੱਲ ਕੀਤਾ ਜਾਵੇ ਕੁਲਵਿੰਦਰ ਸਿੰਘ ਆ ਜੀ ਅੱਜ ਇੱਥੇ ਆਏ ਹੋ ਕੀ ਕਰਨ ਲਈ ਇਹ ਜੀ ਕਰਾਲੀ ਸ਼ਹਿਰ ਦਾ ਪਾਣੀ ਹੈ ਸਾਡੀਆਂ ਫਸਲਾਂ ਨੂੰ ਨੁਕਸਾਨ ਕਰ ਰਿਹਾ ਫਸਲ ਪੱਕੀ ਖੜੀ ਹੈ ਹੁਣ ਵੱਢਣਾਂ ਦੀ ਸਮੱਸਿਆ ਵੀ ਆਉਣੀ ਹੈ ਜੀ ਜੇ ਸ਼ਹਿਰ ਦਾ ਪਾਣੀ ਦਾ ਹੱਲ ਨਾ ਕਰਿਆ ਕੋਈ ਸਾੜੀ ਫਸਲ ਵੱਢੇ ਨਹੀਂ ਜੀ ਹੋਣੀ ਕਿੰਨੀ ਕਿੰਨੀ ਛੜ ਛੜੀ ਫਸਲ ਹੋਰ ਸੂਈ ਪਾਈ ਹੋਈ ਹੈ ਤਿੰਨੇ ਸਾਡੇ 4 ਕਿਲੇ ਜੀ ਜਿਹੜੀ ਇਹ ਪਾਣੀ ਦੀ ਲਪੇਟ ਵਿੱਚ ਹੈ ਪਾਣੀ ਦੀ ਸਮੱਸਿਆ ਹੁਣੇ ਆਈ ਹੈ ਜਾਂ ਕਿੰਨੇ ਕ ਸਮੇ ਤੋਂ ਪਹਿਲੇ ਨਾ ਜੀ ਇਹ ਤਾਂ ਜੀ ਤਾਂ 20 20 ਸਾਲ ਤੇ ਆ ਰਿਹਾ ਹੈ ਜੀ ਪਾਣੀ ਸ਼ਹਿਰ ਦਾ ਜਿਹੜੀ ਐਸ ਕਿ ਹੁਣ ਜ਼ਿਆਦਾ ਲੱਗੀ 2 ਸਾਲ ਤੇ ਹੁਣ ਕੀ ਚਾਹੁੰਦੇ ਹੋ ਜੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਤਾਂ ਇਹੀ ਕਹਿੰਨੇ ਜੀ ਵੀ ਤਾਂ ਮਸਲਾ ਹੱਲ ਕਰੋ ਕੋਈ ਇਹਨੂੰ ਨਦੀ-ਨਦੀ ਚ ਘੇਰੋ ਸਾਡਾ ਜਾ ਕੇ ਪਹਿਲਾਂ ਕਣਕ ਸਾਡੀ ਖਤਮ ਹੋ ਗਈ ਜੀ ਬਿਲਕੁਲ ਹੁਣ ਸਾਡੀ ਜੀਰੀ ਪਹਿਲਾਂ ਲਾਉਣੇ ਦੇ ਟਾਈਮ ਵੀ ਖਤਮ ਹੋਈ ਹੈ ਜੀ ਦੁਬਾਰੇ ਜੀਰੀ ਲਾਈਏ ਅਸੀਂ ਜਾ ਕੇ ਮੌਕਾ ਦੇਖ ਲਓ ਸਾਡਾ ਫੇਰ ਵੀ ਹੁਣ ਫੇਰ ਬਿਲਕੁਲ ਖਤਮ ਹੈ ਜੀਰੀ ਇੱਕ ਮਿੰਟ ਇੱਕ ਮਿੰਟ ਵੀਰ ਹਾਂਜੀ